ਜਿੱਤੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਚੋਣ ਜਾਬਤੇ ਨੂੰ ਲੈ ਕੇ ਕੀਤੀ ਪ੍ਰੈਸ ਕਾਨਫਰੰਸ ਦੱਸਦੇ ਏ ਚੋਣ ਜਾਬਤੇ ਦੀ ਉਲੰਘਣਾ ਰੋਕਣ ਲਈ ਸਾਰਿਆਂ ਦੇ ਸਹਿਯੋਗ ਦੀ ਜੜੀ ਲੋੜ ਹੈ ਉਸ ਤੇ ਉੱਤੇ ਜ਼ੋਰ ਦਿੱਤਾ ਗਿਆ ਤੇ ਹਲਕੇ ਵਿੱਚੋਂ ਵੋਟਰਾਂ ਦੀ ਗਿਣਤੀ ਚੋਣਾ ਲਈ ਪ੍ਰਸ਼ਾਸਨ ਦੀਆਂ ਤਿਆਰੀਆਂ ਅਤੇ ਕਰਮਚਾਰੀਆਂ ਦੀ ਡਿਊਟੀ ਬਾਰੇ ਜਾਣਕਾਰੀ ਜੁੜੀ ਹੈ ਉਹ ਸਾਂਝੀ ਕੀਤੀ ਤੇ ਕਿਹਾ ਕਿਸੇ ਵੀ ਕਰਮਚਾਰੀ ਦੀ ਚੋਣ ਡਿਊਟੀ ਬੇहद ਐਮਰਜੈਂਸੀ ਹਾਲਾਤਾਂ ਵਿੱਚ ਕਮੇਟੀ ਦੀ ਜਾਂਚ ਤੋਂ ਬਾਅਦ ਹੀ ਜਿਹੜੀ ਹੈ ਉਹ ਕੱਟੀ ਜਾਏ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਮਾਨਯੋਗ ਈਸੀਆਈ ਵੱਲੋਂ ਅੱਜ ਚੋਣਾਂ ਦਾ ਪੂਰੇ ਭਾਰਤਵਰਸ਼ ਦੇ ਵਿੱਚ ਐਲਾਨ ਕੀਤਾ ਗਿਆ ਹੈਗਾ ਤੇ ਪੰਜਾਬ ਦੇ ਵਿੱਚ ਜਿਹੜੇ ਚੋਣ ਦੀ ਗੈਜ਼ਟ ਨੋਟੀਫਿਕੇਸ਼ਨ ਹੋਣੀ ਹੈ ਉਹ 7 ਮਈ ਤੋਂ ਸਟਾਰਟ ਹੋਣੀ ਹੈ ਹਾਲਾਂਕਿ ਮਾਡਲ ਕੋਡ ਆਫ ਕੰਡਕਟ ਹੈ ਉਹ ਪੂਰੇ ਭਾਰਤ ਦੇ ਵਿੱਚ ਅੱਜ ਸ਼ਾਮ ਤੋਂ ਹੀ ਲੱਗ ਚੁੱਕਿਆ ਹੈਗਾ ਲਾਸਟ ਡੇਟ ਆਫ ਨਾਮੀਨੇਸ਼ਨ ਪੰਜਾਬ ਦੇ ਵਿੱਚ ਐ ਗੁਰਦਾਸਪੁਰ ਦੇ ਵਿੱਚ 14 ਮਈ ਹੈ ਸਾਡੇ ਜਿਹੜੀ ਪੋਲਿੰਗ ਹੋਣੀ ਹੈ ਉਹ 1 ਜੂਨ ਨੂੰ ਹੋਣੀ ਹੈ ਤੇ ਕਾਊਂਟਿੰਗ ਹੈ ਉਹ 4 ਜੂਨ ਨੂੰ ਹੋਣੀ ਹੈ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਚੋਣ ਪ੍ਰਕਿਰਿਆ ਜਿਹੜੀ ਚੱਲਨੀ ਹੈ 6 ਜੂਨ ਤੱਕ ਉਹਦੇ ਵਿੱਚ ਸਾਰਿਆਂ ਦਾ ਸਹਿਯੋਗ ਬੜਾ ਜ਼ਰੂਰੀ ਹੈ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਈਸੀਆਈ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਚੋਣਾਂ ਨੂੰ ਸਕਸੈਸਫੁਲੀ ਕੰਪਲੀਟ ਕਰਾਉਣ ਦੀ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਮਨ 'ਚ ਕੋਈ ਸਵਾਲ ਹੈ ਤੁਹਾਡੇ ਕੋਈ ਕੁਐਰੀ ਹੈ ਤਾਂ 1950 ਜਾਂ 1800 180 1852 ਸਾਡੇ ਜਿਹੜੇ ਹੈਲਪਲਾਈਨ ਨੰਬਰ ਹੈ ਇਹ 24 ਘੰਟੇ ਚੱਲਣਗੇ ਸੀ ਵਿਜੀਲ ਆਪ ਜਿਹੜੀ ਹੈ ਉਸ ਦੇ ਉੱਤੇ ਤੁਸੀਂ ਕੋਈ ਐਮਸੀਸੀ ਵੌਲੇਟ ਹੋ ਰਿਹਾ ਕਿਤੇ ਕੋਡ ਆਫ ਕੰਡਕਟ ਦੀ ਪਾਲਣਾ ਨਹੀਂ ਹੋ ਰਹੀ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ ਸਾਡੀ ਜਿਹੜੀ ਟੀਮ ਹੈ ਉਹ ਤੁਰੰਤ ਉਸ ਤੇ ਕਾਰਵਾਈ ਕਰਨਗੀ ਐਂਡ ਤੁਹਾਨੂੰ ਇਹ ਪੂਰੀ ਫੇਅਰਨੈਸ ਐਂਡ ਟਰਾਂਸਪੇਰੈਂਸੀ ਨਾਲ ਇਹ ਜਿਹੜੇ ਇਲੈਕਸ਼ਨਸ ਹੈ ਇਹ ਕਰਵਾਏ ਜਾਣਗੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਟੋਟਲ 9 ਸਾਡੀ ਕੰਸਟੀਟੂਐਂਸੀਜ਼ ਨੇ ਜਿਦੇ ਵਿੱਚ 6 ਗੁਰਦਾਸਪੁਰ ਜ਼ਿਲ੍ਹੇ ਦੀਆਂ ਤੇ 3 ਪਠਾਨਕੋਟ ਜ਼ਿਲ੍ਹੇ ਦੀਆਂ ਲਗਭਗ 15 ਲੱਖ ਤੋਂ ਵੱਧ ਸਾਡੇ ਜਿਹੜੇ ਵੋਟਰਸ ਨੇ ਤੇ 1895 ਅਲਸੀ ਜਿਹੜੇ ਪੋਲਿੰਗ ਬੂਥ ਇੱਥੇ ਬਣਾਏ ਨੇ ਆ ਵਕ ਵਕ ਸਾਡੇ ਜਿਹੜੇ ਵੋਟਰਸ ਨੇ ਜਿਦੇ ਵਿੱਚ ਦਿਵਿਆਂਗ ਵੋਟਰਸ ਤੇ 85 ਪਲੱਸ ਤੋਂ ਜਿੰਨਾਂ ਦੀ ਉਮਰ ਜ਼ਿਆਦਾ ਹੈ ਉਹਨਾਂ ਲਈ ਅਸੀਂ ਸਪੈਸ਼ਲ ਫੈਸਿਲੀਟੇਸ਼ਨ ਕਰਾਂਗੇ ਉਹਨਾਂ ਨੂੰ ਜਿਹੜੀ ਪੋਸਟਲ ਬੈਲਟ ਹੈਂਡ ਫੋਨ ਦੀ ਸਹੂਲਤ ਮਿਲਣੀ ਹੈ ਇਸ ਤੋਂ ਇਲਾਵਾ ਸਾਡੀ ਸਾਰੀ ਜਿਹੜੀ ਪੋਲਿੰਗ ਬੂਥ ਹੈ ਉਸ ਦੇ ਉੱਤੇ ਸਾਡੀ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਸਾਡੇ ਅਸ਼ੋਰਡ ਮਿਨਿਮਮ ਫੈਸਿਲਿਟੀਆਂ ਜਿਨੂੰ ਕਹਿੰਦੇ ਆ ਪੀਨ ਦਾ ਪਾਣੀ ਹੋਵੇ ਪਾਵੇ ਟਾਇਲਟ ਹੋਵੇ ਉਤੇ ਸ਼ੈੱਡ ਦੀ ਵਿਵਸਥਾ ਹੋਵੇ ਉਸਾਰੀ ਮੁਕੰਮਲ ਕੀਤੀ ਜਾ ਸਕਦੀ ਹੈ ਪਰ ਜਿਵੇਂ ਮੈਂ ਦੱਸਿਆ ਜੇ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਕੋਈ ਕਮੀ ਪੇਸ਼ੀਆ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਜ਼ੋਰ ਦਰ ਸਕਦੇ ਹੋ ਬੋਰਡ ਆਫ ਕੰਡਕਟ ਜਿਵੇਂ ਮੈਂ ਦੱਸਿਆ ਕਿ ਅੱਜ ਸ਼ਾਮ ਤੋਂ ਹੀ ਲਾਗੂ ਹੋ ਚੁੱਕਿਆ ਹੈ ਇਹਦੇ ਵਿੱਚ ਜਿੰਨੇ ਵੀ ਕੋਈ ਵੀ ਪਬਲਿਕ ਪ੍ਰੋਪਰਟੀ ਜਾਂ ਪ੍ਰਾਈਵੇਟ ਪ੍ਰੋਪਰਟੀ ਦੇ ਵਿੱਚ ਕੋਈ ਵੀ ਪੋਲਿਟੀਕਲ ਬੈਨਰ ਹੋਲਡਿੰਗ ਕੋਈ ਫਲੈਕਸ ਵਗੈਰਾ ਲੱਗਿਆ ਹੋਇਸੀ ਉਹਨਾਂ ਨੂੰ ਉਤਾਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਇਹ 24 ਘੰਟੇ ਤੋਂ 72 ਘੰਟਿਆਂ ਦੇ ਵਿੱਚ ਇਹ ਸਾਰੀ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਜਾਣੀ ਹੈ ਉਸ ਤੋਂ ਬਾਅਦ ਕੋਈ ਵੀ ਐਡਵਰਟਾਈਜ਼ਮੈਂਟ ਵਗੈਰਾ ਕਰਨ ਲਈ ਪ੍ਰੋਪਰ ਪਰਮਿਸ਼ਨ ਲੈ ਕੇ ਹੀ ਉਸ ਨੂੰ ਆਪਾਂ ਜਿਹੜੀ ਐਡਵਰਟਾਈਜ਼ਮੈਂਟ ਕਰ ਸਕਦੇ ਹਾਂ ਇਸ ਤੋਂ ਇਲਾਵਾ ਜਿੰਨੇ ਵੀ ਸੰਭਾਵਿਤ ਉਮੀਦਵਾਰ ਜਾਂ ਉਹਨਾਂ ਦੇ ਸਹਿਯੋਗੀ ਹੈ ਉਹਨਾਂ ਨਾਲ ਮੋਡਲ ਕੋਡ ਆਫ ਕੰਡਕਕਟ ਦੀ ਸਾਰੀ ਸ਼ਰਤਾਂ ਦੀ ਕਾਪੀ ਜਿਹੜੀ ਆਲਰੇਡੀ ਅਸੀਂ ਸ਼ੇਅਰ ਕਰ ਚੁੱਕੇ ਹਾਂ ਤੇ ਦੁਬਾਰਾ ਰਿਪੀਟਡ ਮੀਟਿੰਗਸ ਵੀ ਉਹਨਾਂ ਨਾਲ ਕਰਾਂਗੇ ਤਾਂਕਿ ਕੋਈ ਵੀ ਨਵੀਂ ਹਦਾਇਤ ਜੇ ਸਰਕਾਰ ਜੇ ਆਪਣੇ ECi ਵੱਲੋਂ ਜਾਂ ਸਾਡੇ ਚੀਫ ਇਲੈਕਟੋਰਲ ਆਫੀਸਰ ਪੰਜਾਬ ਵੱਲੋਂ ਆਉਂਦੀ ਹੈ ਉਹਨਾਂ ਨਾਲ ਸ਼ੇਅਰ ਕਰਾਂਗੇ ਸਾਂਝੀ ਕਰਾਂਗੇ ਤਾਂਕਿ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਆਫੀਸਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਸਰ ਅਸਲ ਹੌਲਡਰ ਬਾਰੇ ਦੀ ਕੋਈ ਤੁਸੀਂ ਦੱਸ ਸਕਦੇ ਹੋ ਤੇ ਬਾਰੇ ਸਾਡੇ ਜ਼ਿਲ੍ਹੇ ਦੇ ਵਿੱਚ ਲਗਭਗ 15000 ਲਾਇਸੈਂਸ ਜਿਹੜੇ ਅਸੀਂ ਦਿੱਤੇ ਹੋਏ ਆ ਜਿਸ ਚ ਲਗਭਗ 20000 ਤੋਂ ਵੱਧ ਅਸਲੇ ਚੜੇ ਹੋਏ ਨੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਇਨਫੈਕਟ ਸਾਡੇ ਵੱਲੋਂ ਡਾਇਰੈਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਇਹ ਸਾਰੇ ਅਸਲੇ ਜਿਹੜੇ ਤੁਸੀਂ ਆਪਣੇ ਨਜ਼ਦੀਕੀ ਥਾਣੇ ਜਾਂ ਅਸਲਾ ਡੀਲਰ ਕੋਲ ਜਮ੍ਹਾਂ ਕਰਵਾਓਗੇ ਬਹੁਤ ਜ਼ਰੂਰੀ ਜੇ ਕਿਸੇ ਨੂੰ ਆਪਣੀ ਸਿਕਿਉਰਟੀ ਨੂੰ ਲੈ ਕੇ ਖਤਰਾ ਹੈ ਤੋਂ ਇੱਕ ਉਹ ਦਰਖਾਸਤ ਸਾਡੇ ਦਫ਼ਤਰ ਦੇ ਵਿੱਚ ਦੇ ਸਕਦੇ ਨੇ ਉੱਤੇ ਉਹਨਾਂ ਦੀ ਜਿਹੜੀ ਦਰਖਾਸਤ ਨੂੰ ਵਾਚਿਆ ਜਾਵੇਗਾ ਤੇ ਡਿਸੀਜਨ ਲਿਆ ਜਾਊਗਾ ਅਰ ਜੇ ਕਿਸੇ ਨੇ ਕੋਈ ਗਲਤ ਦਰਖਾਸਤ ਦਿੱਤੀ ਜਾਂ ਜਿਹੜੀ ਠੀਕ ਨਹੀਂ ਪਾਈ ਗਈ ਉਸ ਤੇ ਅਸੀਂ ਐਕਸ਼ਨ ਲੈ ਸਕਦੇ ਹਾਂ ਕਿੰਨੇ ਹਲਕਿਆਂ ਸਰ ਫੋਟਾ ਹੋਣੀਆਂ ਔਰ ਕਿੱਥੇ ਜਿਹੜੀਆਂ EVM ਮਸ਼ੀਨਾਂ ਜਿਹੜੀਆਂ ਰੱਖਣ ਦੇ ਪ੍ਰਬੰਧ ਕੀਤੇ ਗਏ ਆ ਟੋਟਲ ਜਿਵੇਂ ਮੈਂ ਦੱਸਿਆ 9 ਹਲਕਿਆਂ ਦੇ ਵਿੱਚ ਜਿਹੜੀ ਇਹ ਪੋਲਿੰਗ ਹੋਵੇਗੀ ਅਤੇ ਅਲਟੀਮੇਟਲੀ ਜਿਹੜੇ ਸਾਡੇ ਸਟਰੋਂਗ ਰੂਮਸ ਬਣੇ ਨੇ ਉਹ ਪਠਾਨਕੋਟ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਅਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੁਖਜਿੰਦਰਾਲ ਗਰੁੱਪ ਆਫ ਇੰਸਟੀਟਿਊਸ਼ਨ ਦੇ ਵਿੱਚ ਬਣਨਗੇ ਇਹ 1 ਜੂਨ ਨੂੰ ਸ਼ਾਮ ਤੱਕ ਜਿਹੜੇ ਸਾਡੇ ਸਟ੍ਰੋਂਗ ਨੋਕਸ ਤੇ ਸਾਰੀ EVM ਮਸ਼ੀਨਾਂ ਆ ਜਾਣਗੀਆਂ ਤੇ 4 ਜੂਨ ਨੂੰ ਜਿਹੜੀ ਹੈ ਇਸ ਦੀ ਕਾਊਂਟਿੰਗ ਵੀ ਇਸੇ ਇਹਨਾਂ ਕਾਲਜਾਂ ਦੇ ਵਿੱਚ ਜਿਹੜਾ ਪਠਾਨਕੋਟ ਤੇ ਗੁਰਦਾਸਪੁਰ ਦਾ ਮੈਂ ਦੱਸਿਆ ਉਹਦੇ ਵਿੱਚ ਕੀਤੀ ਜਾਊਗੀ ਤੇ 4 ਜੂਨ ਨੂੰ ਸਖਜਿੰਦਾ ਗਰੁੱਪ ਆਫ ਕਾਲਜ ਤੋਂ ਹੀ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਜਿਹੜਾ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਜਾਵੇਗਾ ਟੋਟਲ ਕਿੰਨੇ ਕਰਮਚਾਰੀ ਡਿਊਟੀ ਲਭੋਗੇ ਆਪਣੇ ਕੋਲ ਹੈ ਟੋਟਲ 10000 ਤੋਂ ਵੱਧ ਕਰਮਚਾਰੀਆਂ ਦੀ ਡਿਊਟੀ ਇਸ ਪੂਰੀ ਚੌਨ ਪ੍ਰਕਿਰਿਆ ਨੂੰ ਮੁਕੰਮਲ ਕਰਵਾਉਣ ਲਈ ਲਗਾਈ ਗਈ ਹੈ ਇਹਦੇ ਵਿੱਚ ਸਾਡਾ ਰਿਜ਼ਰਵ ਸਟਾਫ ਵੀ ਸ਼ਾਮਲ ਹੈ ਪਰ ਮੈਂ ਤੁਹਾਡੇ ਰਾਹੀਂ میڈیا ਦੇ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰ ਰਿਹਾ ਕਿ ਕੋਈ ਵੀ ਵਿਅਕਤੀ ਆਪਣੀ ਚੌਨ ਡਿਊਟੀ ਘਟਵਾਉਣ ਲਈ ਸਾਡੇ ਕੋਲ ਅਪਰੋਚ ਨਾ ਕਰੇ ਅਨਟੈਨਨਲਸ ਬਹੁਤ ਜ਼ਿਆਦਾ ਕੋਈ ਕਰਦੇ ਵਿੱਚ ਉਹਨਾਂ ਦੇ ਕੋਈ ਐਮਰਜੈਂਸੀ ਹੈ ਉਹਦੇ ਲਈ ਅਸੀਂ ਇੱਕ ਕਮੇਟੀ ਦੀ ਗਠਨ ਕਰਦੇ ਪਏ ਨੇ ਉਹ ਕਮੇਟੀ ਉਹਨਾਂ ਦੀ ਦਰਖਾਸਤ ਨੂੰ ਵਾਚੇਗੀ ਤੇ ਜੇ ਉਹਨਾਂ ਦੀ ਦਰਖਾਸਤ ਸਹੀ ਪਾਈ ਜਾਂਦੀ ਹੈ ਤੋਂ ਰეკਮੈਂਡ ਕਰੂਗੀ ਜੇ ਉਹਨਾਂ ਦੀ ਦਰਖਾਸਤ ਗਲਤ ਪਾਈ ਜਾਂਦੀ ਹੈ ਤਾਂ ਉਸ ਕਰਮਚਾਰੀ ਅਧਿਕਾਰੀ ਖਿਲਾਫ ਸਖਤ ਐਕਸ਼ਨ ਵੀ ਕੀਤਾ ਜਾ ਸਕਦਾ ਹੈ ਠੀਕ ਹੈ ਜੀ ਠੀਕ ਹੈ ਸਰ